ਮੈਂ ਸਭ ਤੋਂ ਪਹਿਲਾਂ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਅਤੇ ਸਮੁੱਚਾ ਪਰਿਵਾਰ ਜੋ ਆਮ ਆਦਮੀ ਪਾਰਟੀ ਦਾ, ਪੂਰੇ ਹਿੰਦੁਸਤਾਨ ਦਾ, ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਮੋਦੀ ਸਰਕਾਰ, ਤਾਨਾਸ਼ਾਹੀ ਸਰਕਾਰ ਨੇ ਜਿਹਨੇ ਉਹਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਜੇਲ੍ਹ 'ਚ ਕੈਦ ਕੀਤਾ ਸੀ, ਉਹ ਰਿਹਾ ਹੋ ਕੇ ਹੁਣ ਖੁੱਲ੍ਹੀ ਫਜ਼ਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਚਾਰ ਵਾਸਤੇ ਬਾਹਰ ਨੇ। ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ ਉਹ ਖੁੱਲ੍ਹੇਆਮ ਹੁਣ ਪੂਰੇ ਹਿੰਦੁਸਤਾਨ 'ਚ ਪ੍ਰਚਾਰ ਕਰਨਗੇ। ਮੈਂ ਇਸ ਦੀ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਵਧਾਈ ਦਿੰਦਾ ਅਤੇ ਨਾਲ ਦੀ ਨਾਲ ਮੈਂ ਐਡਵਾਂਸ ਦੇ ਵਿੱਚ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜਿਹੜੇ ਰਾਤ ਦਿਨ ਮਿਹਨਤ ਕਰਨ ਡਏ ਨੇ, ਔਰ ਪਾਰਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ ਕਿ ਜਿਨ੍ਹਾਂ ਨੇ ਇੱਕ ਨੌਜਵਾਨ ਲੀਡਰ ਜਿਹੜਾ ਕਿ ਗਰਾਊਂਡ ਨਾਲ ਜੁੜਿਆ ਹੋਇਆ, ਜੋ ਬਹੁਤ ਹੀ ਸਾਡਾ ਪੁਰਾਣਾ ਸਾਥੀ ਆਮ ਆਦਮੀ ਪਾਰਟੀ ਨੂੰ ਗੁਰਦਾਸਪੁਰ ਦੇ ਵਿੱਚ ਸਾਡੇ ਸਾਰਿਆਂ ਨਾਲ ਰਲ ਕੇ ਪਾਰਟੀ ਨੂੰ ਇਹ ਬੁਲੰਦੀਆਂ ਤੱਕ ਪਹੁੰਚਾਉਣ ਵਾਲਾ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹਨੂੰ ਅੱਜ ਐਮਪੀ ਦੀ ਸੀਟ ਦੇ ਕੇ ਨਵਾਜਿਆ ਪਾਰਟੀ ਨੇ। ਔਰ ਮੈਨੂੰ ਇਹ ਪੂਰਨ ਯਕੀਨ ਆ, ਜੋ ਉਹਨਾਂ ਨੂੰ ਹੁੰਗਾਰਾ ਪੂਰੇ ਪੰਜਾਬ ਦੇ ਵਿੱਚ, ਆਪਣੇ ਗੁਰਦਾਸਪੁਰ ਵਿੱਚ ਮਿਲ ਰਿਹਾ, ਸਾਰੇ ਹਲਕਿਆਂ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਉਹ ਜਿੱਤਣ ਜਾ ਰਹੇ ਨੇ। ਔਰ ਮੇਰਾ ਖਿਆਲ ਆ ਕਿ ਦੂਜੀਆਂ ਪਾਰਟੀਆਂ ਨੂੰ ਇਹ ਨਾਨੀ ਚੇਤੇ ਆ ਜਾਈਏ ਕਿਵੇਂ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਉਹ ਲੜਨਾ ਤੇ ਕਿਵੇਂ ਪੰਗਾ ਲਈਦਾ। ਆਮ ਆਦਮੀ ਪਾਰਟੀ ਨੂੰ ਜਿਹੜੇ ਲੋਕ ਕਹਿੰਦੇ ਸੀ ਕਿ ਇਹ ਮਟੀਰੀਅਲ ਕਿੱਥੋਂ ਆ ਗਿਆ, ਇਹ ਲੋਕ ਇਲੈਕਸ਼ਨ ਲੜਨ ਦੇ ਕਾਬਿਲ ਨਹੀਂ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਰਹਿਨੁਮਾਈ ਹੇਠ ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨਹੁੰ ਮਾਸ ਦਾ ਰਿਸ਼ਤਾ, ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੋਵੇਂ ਅੱਜ ਇੱਕ ਡਰਾਮੇ ਦੇ ਤਹਿਤ ਵੱਖਰੇ ਵੱਖਰੇ ਇਲੈਕਸ਼ਨ ਲੜਨੇ ਨੇ, ਇਹਨਾਂ ਨੂੰ ਵੀ ਦੱਸਿਆ ਜਾਵੇਗਾ। ਔਰ ਤੇ ਨਾਲ ਦੀ ਨਾਲ ਇੱਕ ਬੜੇ ਖੁਸ਼ੀ ਦੀ ਗੱਲ ਆ ਕਿ ਅੱਜ ਡਿਪਟੀ ਚੀਫ ਮੁੱਖ ਮੰਤਰੀ ਜਿਹੜਾ ਰਹਿ ਚੁੱਕਾ ਕਾਂਗਰਸ ਵੱਲੋਂ, ਉਹਨੂੰ ਉਹਨਾਂ ਮੈਦਾਨ 'ਚ ਉਤਾਰਿਆ। ਬੜੀ ਵਧੀਆ ਲੜਾਈ ਲੜਨ ਦਾ ਮੌਕਾ ਆਏਗਾ ਕਿ ਇੱਕ ਸਾਡਾ ਨੌਜਵਾਨ ਲੀਡਰ, ਉਹ ਡਿਪਟੀ ਮੁੱਖ ਮੰਤਰੀ ਇੱਕ ਪਾਸੇ ਤੇ ਇੱਕ ਪਾਸੇ ਬਹੁਤ ਵੱਡੀਆਂ ਪਾਰਟੀਆਂ, ਧਨਾਢ ਪਾਰਟੀਆਂ, ਜਿਨ੍ਹਾਂ ਹਿੰਦੁਸਤਾਨ ਤੇ ਪੰਜਾਬ ਨੂੰ ਲੁੱਟ ਕੇ ਖਾ ਲਿਆ, ਅੱਜ ਉਹਨਾਂ ਲੋਟੂਆਂ ਜਮਾਤਾਂ ਦੇ ਨਾਲ ਅੱਜ ਇੱਕ ਸਾਡਾ ਨੌਜਵਾਨ ਆਮ ਆਦਮੀ ਪਾਰਟੀ ਦਾ ਝਾੜੂ ਚੋਣ ਨਿਸ਼ਾਨ ਲੈ ਕੇ ਇਹਨਾਂ ਦੀ ਸਫਾਈ ਕਰਨ ਜਾ ਰਿਹਾ।
ਹਾਂਜੀ, ਸ਼ੈਰੀ ਕਲਸੀ ਜੀ ਆਪਣੇ ਸਾਰੇ ਹਲਕੇ ਦੇ ਵਿੱਚ ਜਿਹੜੇ ਨੌ ਕੰਸਟੀਚੁਐਂਸੀਆਂ ਨੇ, ਉਹਦੇ 'ਚ ਟਾਈਮ ਟੂ ਟਾਈਮ ਮੀਟਿੰਗਾਂ ਕਰ ਰਹੇ ਨੇ। ਅੱਜ ਸਾਡੇ ਇੱਥੋਂ ਦੇ ਬਲਵਿੰਦਰ ਜੀ ਜਿਹੜੇ ਪੈਲਸ ਦੇ ਮਾਲਕ ਨੇ, ਉਹ ਰਾਮਗੜ੍ਹੀਆ ਫੈਡਰੇਸ਼ਨ ਦੇ ਵੀ ਉਹ ਬਹੁਤ ਉੱਚੇ ਅਹੁਦੇਦਾਰ ਦੇ ਉੱਤੇ ਕੰਮ ਕਰ ਰਹੇ ਨੇ। ਉਹਨਾਂ ਨੇ ਅੱਜ ਮੀਟਿੰਗ ਰਖਾਈ ਸੀ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਲੋਕਾਂ ਨੇ ਇੱਥੇ ਸ਼ਿਰਕਤ ਕੀਤੀ ਔਰ ਬੜੀ ਕਾਮਯਾਬ ਰੈਲੀ ਰਹੀ ਹੈ ਔਰ ਬੜਾ ਅੱਛਾ ਹੁੰਗਾਰਾ ਮਿਲਿਆ ਇਸ ਮੀਟਿੰਗ ਦੇ ਵਿੱਚ। ਦੇਖੋ, ਡਿਪਟੀ ਸੀਐਮ ਜਿਸ ਟਾਈਮ ਤੇ ਉਹ ਹੈ ਸਨ, ਲੋਕਾਂ ਨੇ ਉਹਨਾਂ ਦੀ ਸਰਕਾਰ ਨੂੰ ਦੇਖਿਆ, ਉਹਨਾਂ ਦਾ ਨਜ਼ਰੀਆ ਕੀ ਸੀ। ਜਿਹੜੀ ਸਰਕਾਰ ਗੁਟਕਾ ਸਾਹਿਬ ਨੂੰ ਹੱਥ 'ਚ ਪਕੜ ਕੇ ਸਹੁੰ ਖਾਂਦੀ ਹੈ ਔਰ ਉਸ ਨੂੰ ਪੂਰਾ ਨਹੀਂ ਕਰਦੀ, ਤੇ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਕੀ ਬੀਤਦੀ ਹੋਏਗੀ, ਇਹ ਤੁਸੀਂ ਖੁਦ ਜਾਣਦੇ ਹੋ। ਸੋ ਲੋਕਾਂ ਦਾ ਐਕਸਪੀਰੀਅੰਸ ਉਸ ਮਸਲੇ ਦੇ ਵਿੱਚ ਬਹੁਤ ਹੀ ਇਹਨਾਂ ਦੇ ਪ੍ਰਤੀ ਮਾੜਾ ਵਾ। ਔਰ ਲੋਕ ਜ਼ਿੰਦਗੀ ਭਰ, ਮੈਂ ਤਾਂ ਕਹਿੰਦਾ ਜਿਹੜਾ ਗੁਟਕਾ ਸਾਹਿਬ ਦੀ ਸਹੁੰ ਖਾਧੀ, ਉਹਨਾਂ ਨੂੰ ਸਜ਼ਾ ਤੇ ਮਿਲੇਗੀ, ਲੇਕਿਨ ਜ਼ਿੰਦਗੀ ਭਰ ਇਹ ਸਿਆਸਤ 'ਚ ਨਹੀਂ ਆਉਣਗੇ ਪੰਜਾਬ ਦੀ, ਜੋ ਮੈਂ ਮਹਿਸੂਸ ਕਰਦਾ, ਲੋਕਾਂ ਦੇ ਵਿੱਚ ਇੰਨਾ ਆਕਰੋਸ਼ ਹੈ ਇਹਨਾਂ ਦੇ ਪ੍ਰਤੀ।
ਬਲਾਕ ਪ੍ਰਧਾਨ ਆਮ ਆਦਮੀ ਪਾਰਟੀ।
ਅੱਜ ਸਾਨੂੰ ਮੌਕਾ ਮਿਲਿਆ ਸਾਡੇ ਵੱਡੇ ਭਾਈ ਨੇ ਸਰਦਾਰ ਬਲਵਿੰਦਰ ਸਿੰਘ ਜੀ ਭੋਲਾ, ਜਿਨ੍ਹਾਂ ਦੀ ਰਹਿਨਮਾਈ ਹੇਠ ਅੱਜ ਬਹੁਤ ਵੱਡੀ ਇੱਕ ਰੈਲੀ ਹੋਈ ਆ, ਜਿੱਥੇ ਅਸੀਂ ਸ਼ੈਰੀ ਕਲਸੀ ਆਪਣੇ ਐਮਐਲਏ ਸਾਹਿਬ ਨਾਲ ਅੱਜ ਇੱਥੇ ਪਹੁੰਚੇ ਹਾਂ। ਅਤੇ ਅੱਜ ਮਨ ਬਹੁਤ ਖੁਸ਼ ਆ ਵੀ ਇੱਥੋਂ ਇੰਨਾ ਲੋਕਾਂ 'ਚ ਜੋਸ਼ ਵੇਖ ਕੇ ਅਤੇ ਸਾਨੂੰ ਤਾਂ ਪੂਰਾ ਯਕੀਨ ਹੋ ਗਿਆ ਵੀ ਸ਼ੈਰੀ ਕਲਸੀ ਐਮਪੀ ਜ਼ਰੂਰ ਬਣਨਗੇ। ਅਤੇ ਜਿਸ ਤਰ੍ਹਾਂ ਸ਼ੈਰੀ ਕਲਸੀ ਜਿੰਨੀ ਆਪਣੀ ਦਿਨ ਰਾਤ ਮਿਹਨਤ ਕਰਦੇ ਪਏ ਨੇ, ਸਾਨੂੰ ਬਟਾਲਿਆਂ ਨੂੰ ਬਹੁਤ ਮਾਣ ਆ ਵੀ ਅਸੀਂ ਸਾਰਿਆਂ ਨੇ ਉਦੋਂ ਸਾਥ ਦੇ ਕੇ ਐਮਐਲਏ ਬਣਾਇਆ। ਅਤੇ ਅਸੀਂ ਆਪਣੀ ਜ਼ਿੰਦਗੀ 'ਚ ਹੋਰ ਵੀ ਬੜੇ ਐਮਐਲਏ ਵੇਖੇ ਆ, ਪਰ ਜਿੰਨੀ ਮਿਹਨਤ ਸ਼ੈਰੀ ਕਲਸੀ ਨੇ ਕੀਤੀ ਆ, ਉਹ ਮੇਰੇ ਹਿਸਾਬ ਨਾਲ ਨਹੀਂ ਉਹ 3-4 ਘੰਟੇ ਵੀ ਸੌਂਦੇ ਪਏ ਨੇ। ਸਵੇਰੇ 7 ਵਜੇ ਉੱਠ ਪੈਂਦੇ ਨੇ ਅਤੇ ਸਾਰੇ ਸ਼ਹਿਰ ਦੀ ਸਮੱਸਿਆ ਦਾ ਹੱਲ ਕਰਦੇ ਨੇ ਅਤੇ ਰਾਤ ਦਿਨ ਹਰ ਸੁੱਖ ਦੁੱਖ 'ਚ ਜਾਂਦੇ ਨੇ। ਬਟਾਲੇ ਦੀ ਬਹੁਤ ਡਿਵੈਲਪਮੈਂਟ ਹੋ ਗਈ ਆ ਅਤੇ ਅੱਗੋਂ ਆਸ ਆ ਵੀ ਹੁਣ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ 8 ਹਲਕੇ ਰਹਿ ਗਏ ਨੇ, ਨੌਵਾਂ ਹਲਕਾ ਬਟਾਲਾ ਵਾ, ਅਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸ਼ੈਰੀ ਕਲਸੀ ਨੂੰ ਇੱਕ ਵਾਰੀ ਮੌਕਾ ਦਿਓ ਅਤੇ ਐਮਪੀ ਬਣਾਓ ਤਾਂ ਕਿ ਜੋ ਤੁਹਾਡੀ ਸਾਰਿਆਂ ਸਮੱਸਿਆ ਦਾ ਹੱਲ ਕੀਤਾ ਜਾ ਸਕੇ।
ਧੰਨਵਾਦ।